ਉਹ ਟਰੈਕਟਰ ਕੱਢਿਆ ਜੇਸੀਬੀ ਨੇ, ਉਹ ਆਉਂਦਾ, ਇਹ ਨਹੀਂ ਨਿਕਲਿਆ ਜਦੋਂ ਆਪ ਖੁੱਭ ਗਿਆ ਤੇ ਉਹ ਖੁੱਭ ਗਿਆ, ਉਹ ਵੀ ਜੇਸੀਬੀ ਕੱਢੂਗੀ। ਰੇਤਾ ਸਾਰਾ ਕੱਕੇ ਰੇਤੇ 'ਚ ਟਰੈਕਟਰ ਚੱਲਦੀ ਨਹੀਂ। ਸਾਰੇ ਟਰੈਕਟਰ ਖੋਬਦੇ, ਥੱਲੇ ਪੋਲ ਜੀ ਬਣ ਗਈ, ਉਹ ਖੜਾ, ਉਹ ਵੀ ਜੇਸੀਬੀ ਨਾਲ ਨਿਕਲੂ ਟਰੈਕਟਰ। ਟਰੈਕਟਰ ਟਰੈਕਟਰ ਨੂੰ ਕੱਢਦੇ ਹੀ ਨਹੀਂ। ਆ ਜਾਓ ਆ ਬਾਬਾ ਜੀ, ਡਰਾਈਵਰ ਸਾਡਾ। ਉਹ ਲਾਤੜ ਦੇ ਲਾਤੜ ਦੇ, ਉਹ ਥਾਂ ਲਾ ਲੀਹ ਬਣਾ ਦੇ। ਤੇ ਥੱਲੇ ਲੀਹ ਵਾਲੀ ਖਰਾਬ ਹੋ ਗਈ, ਜਿੰਨਾ ਪੱਕਾ ਸੀ ਉੱਤੋਂ ਸਾਰਾ ਨਿਕਲ ਗਿਆ ਤੇ ਟਰੈਕਟਰ ਤਾਂ ਹੀ ਟਰੈਕਟਰ ਖੁੱਭਣ ਲੱਗ ਗਏ ਸਾਰੇ। ਉਹ ਵੀ ਜੇਸੀਬੀ ਨਾਲ ਪੱਟਿਆ ਟਰੈਕਟਰ। ਤੇ ਆਪਣਾ ਭਰਤ ਦਾ ਕੰਮ ਚੱਲਦਾ ਗੁਰਦੁਆਰਾ ਅੜੀਸਰ ਸਾਹਿਬ, ਗੁਰਦੁਆਰਾ ਅੜੀਸਰ ਸਾਹਿਬ। ਕੋਈ ਟਰੈਕਟਰ ਨਹੀਂ ਜਾਂਦਾ, ਸਾਡਾ ਵਿਚਾਰਾ ਛੋਟਾ ਜਿਹਾ ਟਰੈਕਟਰ ਹੈ ਜੀ, ਇਹਦੇ ਨਾਲ ਧੱਕਾ ਨਹੀਂ ਕਰਦੇ, ਉਨੀ ਕੁ ਮਿੱਟੀ ਪਾ ਕੇ ਖਿੱਚ ਦਿੰਦੇ, ਪਰ ਹਲੇ ਤੱਕ ਖੋਵਿਆ ਨਹੀਂ, ਅਗਲੇ ਗੇੜੇ ਦਾ ਪਤਾ ਨਹੀਂ। ਆਹ ਬਾਬੇ ਸਾਡੇ ਅੜੀਸਰ ਦਾ ਗੁਰੂ ਘਰ ਦਾ ਪੁਰਾਣਾ ਟਰੈਕਟਰ ਹੈ, ਹਿੰਦੁਸਤਾਨ ਪੁਰਾਣਾ ਹੀ ਡਰਾਈਵਰ ਬੈਠਾ ਸਾਡਾ ਇਹ ਟਰੈਕਟਰ ਤੇ। ਇੱਥੇ ਮਿੱਟੀ ਪਾਉਣੇ ਆ ਜੀ, ਸਾਡੇ ਗੁਰੂ ਘਰ ਦਾ ਦੀਵਾਨ ਹਾਲ ਬਣਦਾ ਤਿਆਰ ਹੋ ਰਿਹਾ ਗੁਰਦੁਆਰਾ ਅੜੀਸਰ ਸਾਹਿਬ ਦਾ। ਸਾਰਾ ਦੀਵਾਨ ਹਾਲ ਆ, ਜਿੰਨੀ ਆ ਬਿਲਡਿੰਗ, ਬਹੁਤ ਵੱਡਾ ਦੀਵਾਨ ਹਾਲ ਬਣਨਾ ਤੇ ਗੁਰਦੁਆਰਾ ਅੜੀਸਰ ਸਾਹਿਬ ਦਾ। ਲੀਹ ਵਾਲੀ ਖਰਾਬ ਹੋ ਗਈ ਸਾਰੀ, ਥੱਲੇ ਦਲਦਲ ਬਣ ਗਈ, ਟਰਾਲੀਆਂ ਵੀ ਨਹੀਂ ਪੂਰੀਆਂ ਭਰਦੀਆਂ। ਆ ਇੱਧਰ ਜੇਸੀਬੀ ਨਾਲ ਭਰਦੇ, ਇੰਨਾ ਕੁ ਨਾਲ ਨਾਲ ਉੱਚਾ ਸੀਗਾ ਸਾਰਾ ਥਾਂ।
ਜੇਸੀਬੀ ਦੀ ਵੀ ਸਾਡੀ ਦੀ ਵਿਚਾਰੀ ਥੱਕ ਗਈ, ਬੈਲਟ ਟੁੱਟ ਗਈ, ਗਰਮ ਹੋ ਗਈ। ਬੰਦੇ ਨੂੰ, ਡਰਾਈਵਰ ਨੂੰ ਪਤਾ ਹੀ ਨਹੀਂ ਲੱਗਿਆ ਵੀ ਜੇਸੀਬੀ ਗਰਮ ਹੋ ਗਈ। ਉਧਰ ਬਾਬੇ ਦਾ ਸੁਫਰ ਖੜ ਗਿਆ ਵਿਚਾਰਾ, ਉਹ ਵੀ ਥੱਕ ਗਿਆ। ਭਰਤ ਦਾ ਕੰਮ ਚੱਲਦਾ ਬਾਬੇ ਦੇ ਬਹੁਤ ਜ਼ੋਰਾਂ ਤੇ, ਦੋ ਦਿਨ ਦਾ ਕੰਮ ਹੋਰ ਰਹਿ ਗਿਆ। ਉਹ ਖੁੱਬ ਗਿਆ ਟਰੈਕਟਰ। ਟਰਬੋ ਲੱਗੀ ਵੀ ਆ ਇਹਦੇ ਸਵਰਾਜ ਦੇ, ਜ਼ੋਰ ਤਾਂ ਬਹੁਤ ਲਾਉਂਦਾ, ਪਰ ਥੱਲੇ ਵਾਲੀ ਦਲਦਲ ਬਣ ਗਈ ਇਹਦੇ ਵਾਹਣ ਦੇ। ਰੇਤਾ ਸੀ, ਮੀਂਹ ਪਈ ਗਿਆ, ਵਿੱਚ ਹੀ ਪਾਣੀ ਰਚੀ ਗਿਆ, ਨਿਕਲ ਗਿਆ। ਬਹੁਤ ਜ਼ੋਰ ਲਾਉਂਦਾ ਟਰੈਕਟਰ ਇਹ।